ਲੋਕ ਹਿੱਤ, ਲੋਕਾਂ ਦੀ ਆਵਾਜ਼।
ਕੀ ਕਹਿਣਾ ਚਾਹੋਗੇ ਆਪ?
ਅਸੀਂ ਨੇ ਪੀਰ ਬਾਬੇ ਕਾਲੇ ਸ਼ਾਹ ਦੇ ਹੁੰਮ ਹੁਮਾ ਕੇ ਮੇਲਾ ਵਾ ਤੇ ਸਾਰੀ ਸੰਗਤ ਹੁੰਮ ਹੁਮਾ ਕੇ ਆਓ ਤੇ ਬਹੁਤ ਧੂਮ ਧਾਮ ਨਾਲ ਮੇਲਾ ਸ਼ੁਰੂ ਕੀਤਾ ਗਿਆ ਵਾ ਸਾਰੀ ਸੰਗਤ ਦੇ ਨਾਲ। ਵੀ ਸੰਗਤ ਨੂੰ ਵੀ ਹੁੰਮ ਹੁਮਾ ਕੇ ਸਾਰੀ ਸੰਗਤ ਨੂੰ ਵੀ ਮੇਲਾ ਦੀ ਰੌਣਕ ਆਣ ਕੇ ਵਧਾਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਆ?
ਸਭਰਾ ਜੀ।
ਤਾਂ ਜਿਹੜਾ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਤੇ ਮੇਲਾ ਮਨਾਇਆ ਜਾ ਰਿਹਾ, ਕਿਹੜੀ ਤਰੀਕ ਨੂੰ ਮਨਾਇਆ ਜਾ ਰਿਹਾ ਤੇ ਕਿਹੜੇ ਕਿਹੜੇ ਕਲਾਕਾਰ ਇੱਥੇ ਪਹੁੰਚ ਰਹੇ?
ਇਹ ਜੀ 20 ਹਾੜ, 3-4 ਜੁਲਾਈ ਵਾਲੇ ਦਿਨ ਮਨਾਇਆ ਜਾ ਰਿਹਾ ਜੀ। ਸੰਗਤਾਂ ਨੂੰ ਅਪੀਲ ਆ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ ਜੀ।
ਕਿਹੜੇ ਕਲਾਕਾਰ ਜਿਹੜੇ ਹਾਜ਼ਰੀ ਭਰ ਰਹੇ?
ਇਹ ਜੀ ਜੈਲੀ ਆ, 12 ਤੋਂ 2 ਵਜੇ ਤੱਕ ਜੈਲੀ ਆ ਤੇ 2:30 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਬਲਕਾਰ ਨਖੀਲਾ ਤੇ ਮਨਜਿੰਦਰ ਗੁਲਸ਼ਨ ਆਪਣਾ ਰੰਗਾ ਰੰਗ ਪ੍ਰੋਗਰਾਮ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਨਗੇ ਜੀ।
ਕਬੱਡੀ ਦੇ ਸ਼ੋਅ ਮੈਚ ਵੀ ਕਰਾਏ ਜਾਣਗੇ?
ਕਬੱਡੀ ਦਾ ਸ਼ੋਅ ਮੈਚ ਜੀ, ਇੱਕ ਪ੍ਰੀਤ ਲੱਧੂ ਵਾਲਾ ਤੇ ਬੱਗਾ ਭਲਵਾਨ, ਇਹਨਾਂ ਦੇ ਵਿਚਕਾਰ ਜੀ ਫਸਵਾਂ ਮੈਚ ਹੋਊਗਾ। ਸਾਰੇ ਨਗਰ ਦੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕਰਦੇ ਹਾਂ ਜੀ ਤੇ ਮੇਲੇ ਦੀਆਂ ਖੁਸ਼ੀਆਂ ਵਧਾਓ।
ਮੇਰਾ ਨਾਮ ਕਸ਼ਮੀਰ ਸਿੰਘ।
ਕੀ ਕਹਿਣਾ ਚਾਹੋਗੇ, ਆਹ ਮੇਲਾ ਜਿਹੜਾ ਮਨਾਇਆ ਜਾ ਰਿਹਾ?
ਮੇਲਾ ਜੀ ਹਰ ਸਾਲ ਬਾਬੇ ਕਾਲੇ ਸ਼ਾਹ ਦੀ ਯਾਦ ਵਿੱਚ ਹਰ ਸਾਲ 19 ਤੇ 20 ਹਾੜ ਨੂੰ ਬਹੁਤ ਭਾਰੀ ਜਿਹੜਾ ਮੇਲਾ ਮਨਾਇਆ ਜਾਂਦਾ। ਇਸ ਵਾਰ ਵੀ 19 ਹਾੜ ਨੂੰ ਦੁਪਹਿਰੇ ਕਵਾਲ ਜਿਹੜੇ ਉਹ ਆਪਣੀਆਂ ਕਵਾਲੀਆਂ ਪੇਸ਼ ਕਰਨਗੇ ਤੇ ਰਾਤ ਨੂੰ ਜਿਹੜੇ ਕਵਾਲ ਲੱਗਣਗੇ 19 ਹਾੜ ਨੂੰ, ਤੇ ਦਿਨੇ 12 ਵਜੇ ਤੋਂ ਲੈ ਕੇ 3 ਕੁ ਵਜੇ ਤੱਕ ਜਿਹੜਾ ਵੀਰ ਜੈਲੀ ਗਾਇਕ ਉਹ ਆਪਣਾ ਰੰਗ ਰੰਗ ਪੇਸ਼ ਕਰੇਗਾ ਤੇ 3 ਤੋਂ 6 ਵਜੇ ਤੱਕ ਬਲਕਾਰ ਨਖੀਲਾ ਤੇ ਮਨਜਿੰਦਰ ਗੁਲਸ਼ਨ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਉਪਰੰਤ ਕਬੱਡੀ ਦਾ ਜਿਹੜਾ ਸ਼ੋਅ ਮੈਚ ਹੋਊਗਾ ਪ੍ਰੀਤ ਲੱਧੂ ਤੇ ਬੱਗਾ ਸਭਰਾ ਦੀ ਟੀਮਾਂ ਵਿਚਕਾਰ। ਤੇ ਗੁਰੂ ਕਾ ਲੰਗਰ ਜਿਹੜਾ ਉਹ ਵੀ ਅਤੁੱਟ ਵਰਤਾਇਆ ਜਾਊਗਾ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲੱਗਣਗੀਆਂ। ਤੇ ਇਸ ਵਾਰ NRI ਵੀਰਾਂ ਤੇ ਪਿੰਡ ਦੇ ਨੌਜਵਾਨ ਵੀਰ ਵੱਲੋਂ ਜਿਹੜਾ ਜੂਸ ਦਾ ਲੰਗਰ ਆ ਉਹ ਵੀ ਲਾਇਆ ਜਾਊਗਾ। ਅਸੀਂ ਧੰਨਵਾਦ ਕਰਦੇ ਹਾਂ NRI ਵੀਰਾਂ ਦਾ ਤੇ ਗ੍ਰਾਮ ਪੰਚਾਇਤ ਸਭਰਾ ਦਾ, ਜਿਹੜੇ ਸਾਨੂੰ ਆਪਦਾ ਪੂਰਨ ਸਹਿਯੋਗ ਦਿੰਦੇ ਆ ਤੇ ਮੇਲੇ ਦੇ ਕਾਰਜ ਨੂੰ ਸਿਰੇ ਚਾੜ੍ਹਦੇ ਆ।
ਕੀ ਅਪੀਲ ਕਰੋਗੇ ਸੰਗਤਾਂ ਨੂੰ?
ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਮੇਲੇ ਵਿੱਚ ਆ ਕੇ ਸੇਵਾ ਕਰੋ ਤੇ ਬਾਬਾ ਜੀ ਨਾਲ ਖੁਸ਼ੀਆਂ।